ਸਤਿ ਸ਼੍ਰੀ ਅਕਾਲ ਜੀ, KHALAS KNOWLEDGE ਬੁਲੇਟਿਨ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ harsharan kaur. ਅੱਜ ਦੇ ਇਸ ਬੁਲੇਟਿਨ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਘਰ ਦੀ Registry ਦੇ ਨਾਲ ਜੁੜੀ ਅਹਿਮ ਜਾਣਕਾਰੀ। ਘਰ ਦੀ Registry ਦੇ ਬਾਰੇ ਅੱਜ ਤੱਕ ਤੁਸੀਂ ਇਹੀ ਜਾਣਦੇ ਹੋ ਕਿ ਕੋਈ ਵੀ ਘਰ ਤੁਸੀਂ ਲਿਆ ਹੈ, ਉਹਦੀ Registry ਜੇ ਤੁਹਾਡੇ ਨਾਂ ਤੇ ਹੈ, ਸਮਝੋ ਤੁਸੀਂ ਘਰ ਦੇ ਮਾਲਕ ਹੋ। ਪਰ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੇ ਭਾਰਤ ਵਿੱਚ ਰਹਿਣ ਵਾਲੇ ਕਰੋੜਾਂ ਲੋਕਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਹਨ। ਅਦਾਲਤ ਨੇ ਕਿਹਾ ਕਿ ਘਰ ਦੀ Registry ਤੁਹਾਨੂੰ ਘਰ ਦਾ ਮਾਲਕ ਸਾਬਤ ਨਹੀਂ ਕਰਦੀ। ਤਾਂ ਸਵਾਲ ਹੁੰਦਾ ਹੈ ਕਿ ਆਖਿਰਕਾਰ ਮਾਲਕ ਕਿਵੇਂ ਬਣੋਗੇ, Registry ਤੋਂ ਉੱਤੇ ਕੀ ਚੀਜ਼ ਹੁੰਦੀ ਹੈ? ਅਦਾਲਤ ਦੇ ਫੈਸਲੇ ਨੇ ਰੀਅਲ ਅਸਟੇਟ ਦੇ ਏਜੰਟਾਂ ਨੂੰ ਵੀ ਹੈਰਾਨ ਕਰ ਦਿੱਤਾ ਹੈ। ਸੁਪਰੀਮ ਕੋਰਟ Registry ਨੂੰ ਕਾਨੂੰਨੀ ਦਸਤਾਵੇਜ਼ ਮੰਨਣ ਦੇ ਲਈ ਸੁਪਰੀਮ ਕੋਰਟ ਨੇ ਜਿਹੜੇ ਦਸਤਾਵੇਜ਼ ਮੰਗੇ ਹਨ, ਉਸ ਨਾਲ ਤੁਹਾਨੂੰ ਮਕਾਨ ਖਰੀਦਣ ਲਈ ਕਾਗਜ਼ੀ ਕਾਰਵਾਈ ਕਰਨ ਦੇ ਵਿੱਚ ਦੇਰੀ ਲੱਗ ਸਕਦੀ ਹੈ। ਹੁਣ ਕੋਈ ਵੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਤੁਹਾਨੂੰ ਚੈੱਕ ਕਰਨਾ ਪਊਗਾ ਕਿ ਓਨਰਸ਼ਿਪ ਚੇਨ ਕਾਨੂੰਨੀ ਹੈ ਜਾਂ ਫਿਰ ਨਹੀਂ। ਯਾਨੀ ਕਿ ਜੇ ਤੁਸੀਂ ਭਾਵੇਂ ਕਾਨੂੰਨੀ ਤੌਰ ਤੇ ਮਕਾਨ ਖਰੀਦਿਆ ਹੈ, ਪਰ ਉਸੇ ਮਕਾਨ ਦੇ ਪਿਛਲੇ ਵੇਚਣ ਤੇ ਖਰੀਦਣ ਵਾਲਿਆਂ ਨੇ ਕੋਈ ਗੜਬੜੀ ਕੀਤੀ ਹੋਵੇਗੀ, ਤਾਂ ਮੌਜੂਦਾ ਖਰੀਦਦਾਰ ਦੀ Registry ਨੂੰ ਵੀ ਸਹੀ ਨਹੀਂ ਮੰਨਿਆ ਜਾਊਗਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਸੁਪਰੀਮ ਕੋਰਟ ਨੇ ਇਸ ਪ੍ਰਕਿਰਿਆ ਨੂੰ ਪੂਰੀ ਕਰਨ ਦੇ ਲਈ, ਯਾਨੀ ਕਿ ਓਨਰਸ਼ਿਪ ਚੇਨ ਦੇ ਲਈ ਕਿਹੜੇ-ਕਿਹੜੇ ਦਸਤਾਵੇਜ਼ ਜ਼ਰੂਰੀ ਦੱਸਿਆ ਹੈ। ਸੁਪਰੀਮ ਕੋਰਟ ਦੇ ਵਿੱਚ ਤੇਲੰਗਾਨਾ ਦੀ ਜਾਇਦਾਦ ਵਿਵਾਦ ਨੂੰ ਲੈ ਕੇ ਸੁਣਵਾਈ ਚੱਲ ਰਹੀ ਸੀ। ਇਸ ਮਾਮਲੇ ਵਿੱਚ ਫੈਸਲਾ ਸੁਣਾਉਂਦੇ ਹੋਏ ਘਰ ਦੀ ਸਿਰਫ Registry ਨੂੰ ਕਾਨੂੰਨੀ ਮਾਨਤਾ ਦੇਣ ਤੋਂ ਅਦਾਲਤ ਨੇ ਸਾਫ਼ ਇਨਕਾਰ ਕਰ ਦਿੱਤਾ ਹੈ। ਅਦਾਲਤ ਨੇ ਕਿਹਾ ਕਿ ਪ੍ਰਾਪਰਟੀ ਟ੍ਰਾਂਜੈਕਸ਼ਨ ਦੀ ਪੂਰੀ ਚੇਨ ਕਾਨੂੰਨੀ ਹੋਣੀ ਚਾਹੀਦੀ ਹੈ। ਇਸ ਲਈ ਹੁਣ ਮਕਾਨ ਦੇ ਰਜਿਸਟ੍ਰੇਸ਼ਨ ਦੇ ਨਾਲ ਪੁਰਾਣੇ ਖਰੀਦ ਅਤੇ ਵੇਚਣ ਦੇ ਦਸਤਾਵੇਜ਼ ਵੀ ਜ਼ਰੂਰੀ ਨੇ। ਮਾਲਕਾਨਾ ਹੱਕ ਸਾਬਤ ਕਰਨ ਲਈ ਤੁਹਾਡੇ ਕੋਲ ਸੇਲ ਡੀਡ ਹੋਣੀ ਚਾਹੀਦੀ ਹੈ। ਇਹ ਜਾਇਦਾਦ ਵੇਚਣ ਦਾ ਸਭ ਤੋਂ ਅਹਿਮ ਦਸਤਾਵੇਜ਼ ਹੁੰਦਾ ਹੈ। ਇਸ ਤੋਂ ਇਲਾਵਾ ਮਦਰ ਡੀਡ ਵੀ ਜ਼ਰੂਰੀ ਹੈ। ਇਸ ਦਾ ਮਤਲਬ ਹੁੰਦਾ ਹੈ ਜਿਹੜੀ ਜਾਇਦਾਦ ਤੁਸੀਂ ਖਰੀਦ ਰਹੇ ਹੋ, ਵੇਚਣ ਵਾਲੇ ਨੂੰ ਇਹ ਕਿੱਥੋਂ ਮਿਲੀ। ਜੇ ਉਸਦੇ ਮਾਪਿਆਂ ਨੇ ਦਿੱਤੀ ਤਾਂ ਉਸਦੀ ਰਜਿਸਟਰਡ will ਹੋਣੀ ਚਾਹੀਦੀ ਹੈ। ਨਾਲ ਹੀ ਜਾਇਦਾਦ ਨਾਲ ਜੁੜੇ ਭੈਣ ਭਰਾਵਾਂ ਕੋਲੋਂ ਨੋ ਆਬਜੈਕਸ਼ਨ ਸਰਟੀਫਿਕੇਟ ਯਾਨੀ ਕਿ NOC ਵੀ ਜ਼ਰੂਰੀ ਹੈ। ਯਾਨੀ ਕਿ ਜੇ ਇੱਕ ਮਾਪਿਆਂ ਦੇ 4 ਬੱਚੇ ਹਨ, ਮਾਪੇ ਇਸ ਦੁਨੀਆ ਤੋਂ ਚਲੇ ਗਏ, ਜਾਣ ਤੋਂ ਪਹਿਲਾਂ ਉਹਨਾਂ ਨੇ ਆਪਣੀ ਵਸੀਅਤ ਲਿਖੀ ਤੇ ਵਸੀਅਤ ਦੇ ਵਿੱਚ ਉਹਨਾਂ ਨੇ ਇੱਕ ਜਣੇ ਦਾ ਇੱਕ ਬੱਚੇ ਦੇ ਨਾਮ ਸਾਰਾ ਕੁਝ ਕਰ ਦਿੱਤਾ, ਬਾਕੀ 3 ਰਹਿ ਗਏ। ਪਰ ਉਸ ਵਸੀਅਤ ਨੂੰ ਵੀ ਉਦੋਂ ਮੰਨਿਆ ਜਾਊਗਾ ਜਦੋਂ ਬਾਕੀ ਦੇ 3 ਭੈਣ ਭਰਾ ਲਿਖ ਕੇ ਦੇਣਗੇ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਜੋ ਮਾਪੇ ਕਹਿ ਕੇ ਗਏ ਨੇ ਇਸ ਨੂੰ ਦੇਣੀ ਹੈ ਤਾਂ ਇਸੇ ਨੂੰ ਦੇਣੀ ਹੈ। ਸੋ NOC ਬਹੁਤ ਜ਼ਰੂਰੀ ਹੈ। ਇਸ ਨੂੰ ਵਸੀਅਤ ਜਾਂ ਫਿਰ ਗਿਫਟ ਡੀਡ ਕਹਿੰਦੇ ਨੇ। ਪ੍ਰਾਪਰਟੀ ਖਰੀਦਣ ਦੇ ਲਈ ਹੁਣ ਇਹ ਵੀ ਇੱਕ ਅਹਿਮ ਦਸਤਾਵੇਜ਼ ਮੰਨਿਆ ਜਾਊਗਾ। ਸੁਪਰੀਮ ਕੋਰਟ ਦੀ ਗਾਈਡਲਾਈਨਸ ਦੇ ਮੁਤਾਬਿਕ ਟਾਈਟਲ ਡੀਡ ਵੀ ਜ਼ਰੂਰੀ ਹੈ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਦਾ ਮਾਲਕ ਕੌਣ ਹੈ। ਹੁਣ ਵੇਚਣ ਵਾਲੇ ਕੋਲ ਇਨਕੰਬਰੈਂਸ ਸਰਟੀਫਿਕੇਟ ਵੀ ਚਾਹੀਦਾ ਹੋਊਗਾ, ਜਿਹਦੇ ਵਿੱਚ ਸਾਫ਼ ਲਿਖਿਆ ਹੁੰਦਾ ਹੈ ਕਿ ਜਾਇਦਾਦ ਤੇ ਕੋਈ ਲੋਨ ਜਾਂ ਫਿਰ ਇਸ ਜਾਇਦਾਦ ਦਾ ਕੋਈ ਕਾਨੂੰਨੀ ਝਗੜਾ ਨਹੀਂ ਚੱਲਦਾ। ਇਸ ਤੋਂ ਇਲਾਵਾ ਤੁਹਾਨੂੰ ਪ੍ਰਾਪਰਟੀ ਟੈਕਸ ਰਸੀਦ ਵੀ ਚਾਹੀਦੀ ਹੈ। ਇਸ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਜਿਹਤੋਂ ਤੁਸੀਂ ਮਕਾਨ ਜਾਂ ਫਿਰ ਪਲਾਟ ਖਰੀਦ ਰਹੇ ਹੋ, ਉਸ ਨੇ ਉਸ ਜ਼ਮੀਨ ਦਾ ਟੈਕਸ ਭਰਿਆ ਵੀ ਹੈ ਜਾਂ ਫਿਰ ਨਹੀਂ। ਇਸ ਦੇ ਨਾਲ ਹੀ ਇਲੈਕਟ੍ਰਿਸਿਟੀ ਵਿਭਾਗ ਅਤੇ ਜਿਹੜੀ ਸੁਸਾਇਟੀ ਦੇ ਵਿੱਚ ਤੁਸੀਂ ਰਹਿੰਦੇ ਹੋ ਉਸ ਦਾ NOC ਵੀ ਚਾਹੀਦਾ ਹੈ।
ਜਿਸ ਤੋਂ ਤੁਸੀਂ ਜਾਇਦਾਦ ਖਰੀਦੀ ਹੈ, ਉਸ ਨੂੰ ਪੈਸੇ ਦਿੱਤੇ ਹਨ ਜਾਂ ਨਹੀਂ, ਉਹਦਾ ਸਬੂਤ ਵੀ ਚਾਹੀਦਾ। ਜਿਹਤੋਂ ਤੁਸੀਂ ਖਰੀਦਿਆ, ਉਸਨੇ ਪਹਿਲਾਂ ਜਿਹਤੋਂ ਪ੍ਰਾਪਰਟੀ ਖਰੀਦੀ ਹੈ, ਪੈਸੇ ਕਿੱਥੋਂ ਦਿੱਤੇ ਸਨ, ਇਹ ਵੀ ਤੁਹਾਨੂੰ ਦੱਸਣਾ ਪਊਗਾ। ਤੇ ਸੁਪਰੀਮ ਕੋਰਟ ਨੇ ਜਿਹੜਾ ਇਹ ਬਦਲਾਅ ਕੀਤਾ ਹੈ, ਜਿਹੜਾ ਨਵਾਂ ਹੁਕਮ ਦਿੱਤਾ ਹੈ ਜਾਇਦਾਦ ਦੀ ਰਜਿਸਟਰੀ ਨੂੰ ਲੈ ਕੇ, ਉਹਦੇ ਨਾਲ ਕੀ ਹੋਵੇਗਾ? ਸਭ ਤੋਂ ਪਹਿਲਾਂ ਖਰੀਦਦਾਰਾਂ ਨੂੰ ਅਲਰਟ ਰਹਿਣਾ ਪਊਗਾ। ਸਿਰਫ ਰਜਿਸਟਰੀ ਵੇਖ ਕੇ ਹੁਣ ਤੁਸੀਂ ਸੰਤੁਸ਼ਟ ਨਹੀਂ ਹੋ ਸਕਦੇ, ਤੁਹਾਨੂੰ ਇਹਦੇ ਪਿੱਛੇ ਵੀ ਜਾਣਾ ਪਊਗਾ। ਰੀਅਲ ਅਸਟੇਟ ਏਜੰਟਾਂ ਨੂੰ ਦਸਤਾਵੇਜ਼ ਮਜ਼ਬੂਤ ਕਰਨੇ ਪੈਣਗੇ, ਕਿਉਂਕਿ ਜਿਹੜੇ ਖਰੀਦਦਾਰਾਂ ਨੂੰ ਹੁਣ ਪਤਾ ਲੱਗ ਗਿਆ ਸੁਪਰੀਮ ਕੋਰਟ ਦੇ ਇਸ ਨਿਯਮ ਦਾ, ਉਹ ਤੁਹਾਡੇ ਤੋਂ ਸਵਾਲ ਜ਼ਰੂਰ ਪੁੱਛਣਗੇ। ਜਾਇਦਾਦ ਖਰੀਦਣ ਦੀ ਕਾਨੂੰਨੀ ਕਾਰਵਾਈ ਲੰਮੀ ਹੋਏਗੀ ਤੇ ਮਹਿੰਗੀ ਵੀ ਹੋਏਗੀ, ਪਰ ਸੁਪਰੀਮ ਕੋਰਟ ਦਾ ਇਹ ਫੈਸਲਾ ਪ੍ਰਾਪਰਟੀ ਖਰੀਦਣ ਨੂੰ ਪਾਰਦਰਸ਼ੀ ਜ਼ਰੂਰ ਬਣਾਏਗਾ। ਤੁਹਾਨੂੰ ਜੇ ਕੋਈ ਜ਼ਮੀਨ ਵੇਚ ਰਿਹਾ ਹੈ, ਤੁਹਾਡੇ ਤੋਂ ਓਹਲਾ ਰੱਖ ਰਿਹਾ ਹੈ, ਜੇ ਉਹ ਝਗੜੇ ਵਾਲੀ ਜ਼ਮੀਨ ਹੈ, ਤਾਂ ਹੁਣ ਅਜਿਹਾ ਨਹੀਂ ਹੋਵੇਗਾ, ਪਾਰਦਰਸ਼ਤਾ ਆਏਗੀ। ਇਹਦੇ ਵਿੱਚ ਤੁਹਾਨੂੰ ਥੋੜਾ ਪੈਸਾ ਤੇ ਥੋੜਾ ਸਮਾਂ ਜ਼ਰੂਰ ਖਰਚਣਾ ਪਊਗਾ, ਪਰ ਭਵਿੱਖ ਦੇ ਵਿੱਚ ਤੁਸੀਂ ਵੱਡੀਆਂ ਮੁਸੀਬਤਾਂ ਤੋਂ ਬਚ ਜਾਓਗੇ, ਕਿਉਂਕਿ ਪ੍ਰਾਪਰਟੀ ਇੱਕ ਵੱਡੀ ਸੰਪਤੀ ਹੁੰਦੀ ਹੈ। ਜਿਹਤੋਂ ਤੁਸੀਂ ਪ੍ਰਾਪਰਟੀ ਖਰੀਦ ਰਹੇ ਹੋ, ਸਿਰਫ ਉਸੇ ਬਾਰੇ ਹੀ ਤੁਸੀਂ ਜਾਣਕਾਰੀ ਹਾਸਲ ਨਹੀਂ ਕਰ ਸਕੋਗੇ। ਹੁਣ ਪ੍ਰਾਪਰਟੀ ਦੀ ਪੂਰੀ ਚੇਨ ਬਾਰੇ ਤੁਸੀਂ ਜਾਣਕਾਰੀ ਹਾਸਲ ਕਰ ਸਕੋਗੇ, ਜੋ ਤੁਹਾਨੂੰ ਤਸੱਲੀ ਦੇਵੇਗੀ ਕਿ ਤੁਹਾਡੇ ਵੱਲੋਂ ਜਿਹੜਾ ਮਕਾਨ, ਪਲਾਟ ਜਾਂ ਫਿਰ ਦੁਕਾਨ ਖਰੀਦੀ ਗਈ ਹੈ, ਉਹ ਬਿਲਕੁਲ ਕਾਨੂੰਨੀ ਹੈ ਤੇ ਸਹੀ ਹੈ। KHALAS KNOWLEDGE ਬੁਲੇਟਿਨ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਛੇਤੀ ਮਿਲਾਂਗੇ ਇੱਕ ਹੋਰ ਜਾਣਕਾਰੀ ਦੇ ਨਾਲ। ਧੰਨਵਾਦ।